ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੇ, ਆਪ ਜੀ ਦੇ ਆਪਣੇ ਚੈਨਲ sanjh vichar ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਆਪ ਜੀ ਦੇ ਲਈ ਇੱਕ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਆਪ ਜੀ ਜਾਣਦੇ ਹੋ, ਇਸ ਚੈਨਲ ਤੇ ਆਪ ਜੀ ਨੂੰ ਗੁਰਮਤਿ ਬਾਰੇ ਜਾਂ ਹੋਰ ਕੋਈ ਵੀ ਜਾਣਕਾਰੀ ਹੋਵੇ ਉਸ ਬਾਰੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਜਾਂਦੀ ਹੈ। ਤੇ ਅੱਜ ਫਿਰ ਆਪ ਜੀ ਦੇ ਲਈ ਇੱਕ ਬਹੁਤ ਸੋਹਣੀ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ। ਜੇ ਚੈਨਲ ਤੇ ਆਪ ਜੀ ਨਵੇਂ ਹੋ ਤੇ ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰਨ ਦੀ ਕਿਰਪਾਲਤਾ ਕਰਨੀ ਜੀ। ਸੋ ਗੁਰੂ ਪਿਆਰਿਓ, ਅੱਜ ਅਸੀਂ ਗੱਲ ਕਰਾਂਗੇ ਮੱਧ ਬਾਰੇ ਕਿ ਜਦੋਂ ਵੀ ਅਸੀਂ ਆਪਣੇ ਘਰ ਵਿੱਚ ਜਾਂ ਕਿਸੇ ਹੋਰ ਥਾਂ ਜਾਂ ਕਿਸੇ ਸਮਾਗਮ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਉਂਦੇ ਹਾਂ ਜਾਂ ਸਹਿਜ ਪਾਠ ਸਾਹਿਬ ਅਸੀਂ ਕਰਦੇ ਹਾਂ ਜਾਂ ਸਹਿਜ ਪਾਠ ਸਾਹਿਬ ਅਸੀਂ ਕਿਸੇ ਗ੍ਰੰਥੀ ਸਿੰਘ ਪਾਠੀ ਸਿੰਘ ਤੋਂ ਕਰਾਉਂਦੇ ਹਾਂ, ਸੁਣਦੇ ਹਾਂ, ਤੇ ਉਸ ਵੇਲੇ ਜੋ ਮੱਧ ਦੀ ਅਰਦਾਸ ਹੈ ਜਾਂ ਜਿਸ ਨੂੰ ਕਈ ਵਾਰ ਕਿਹਾ ਜਾਂਦਾ ਹੈ ਕਿ ਮੱਧ ਦਾ ਭੋਗ, ਉਹ ਮੱਧ ਦੀ ਅਰਦਾਸ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਹੈ, ਗੁਰਮਤਿ ਅਨੁਸਾਰ ਇਸ ਬਾਰੇ ਕੀ ਸਹੀ ਜਾਣਕਾਰੀ ਹੈ, ਇਹ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਸੋ ਗੁਰ ਪਿਆਰਿਓ, ਵੀਡੀਓ ਪੂਰੀ ਵੇਖਣ ਦੀ ਕਿਰਪਾਲਤਾ ਕਰਨੀ। Gurbani ਦਾ ਪਾਠ ਕਿਸੇ ਮੰਤਰ ਦੀ ਤਰ੍ਹਾਂ ਜਾਂ ਕਿਸੇ ਤੋਤਾ ਰਟਨ ਦੀ ਤਰ੍ਹਾਂ ਨਹੀਂ ਕੀਤਾ ਜਾਂਦਾ। Gurbani ਦੇ ਸਿਧਾਂਤਾਂ ਨੂੰ ਨਾ ਸਮਝਣ ਕਰਕੇ ਹੀ ਅੱਜ ਸਾਡੇ ਵਿੱਚ ਬਹੁਤ ਭਰਮ ਭੁਲੇਖੇ ਤੇ ਕਰਮ ਕਾਂਡ ਵੱਧ ਚੁੱਕੇ ਨੇ। ਚਲਦੇ ਪਾਠ ਦੇ ਵਿੱਚ ਪਾਠੀ ਸਿੰਘ ਨੂੰ ਚੁੱਪ ਕਰਾ ਕੇ ਵਿੱਚ ਅਰਦਾਸ ਕਰਨ ਲੱਗ ਜਾਣਾ ਇੱਕ ਕਰਮਕਾਂਡੀ ਮਨਮਤ ਹੈ। ਸਿੱਖ rehat maryada ਅਨੁਸਾਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਅਰਦਾਸ ਦੇ ਨਾਲ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਸੰਪੂਰਨਤਾਈ ਵੀ ਅਰਦਾਸ ਦੇ ਨਾਲ ਹੀ ਹੁੰਦੀ ਹੈ। ਵਿੱਚ ਕੋਈ ਵੀ ਅਰਦਾਸ ਕਰਨ ਦਾ ਕੋਈ ਜ਼ਿਕਰ ਸਿੱਖ rehat maryada ਦੇ ਵਿੱਚ ਨਹੀਂ ਆਉਂਦਾ। ਇੱਕ ਸਮਾਂ ਇੱਕ ਹੀ ਗੱਲ ਕੀਤੀ ਜਾ ਸਕਦੀ ਹੈ, ਪਾਠ, kirtan, ktha, ardaas ਜਾਂ ਵਿਚਾਰ, ਇੱਕ ਸਮਾਂ ਇੱਕ ਹੀ ਗੱਲ ਹੋਣੀ ਚਾਹੀਦੀ ਹੈ। ਇਹ ਸਿੱਖ rehat maryada ਦੇ ਵਿੱਚ ਲਿਖਿਆ ਹੋਇਆ ਹੈ। ਸਿੱਖ rehat maryada ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਦੀ ਅਰਦਾਸ ਜਾਂ ਸੰਪੂਰਨਤਾਈ ਦੀ ਅਰਦਾਸ ਬਾਰੇ ਜ਼ਿਕਰ ਆਉਂਦਾ ਹੈ, ਪਰ ਮੱਧ ਦੀ ਅਰਦਾਸ ਦਾ ਕੋਈ ਵੀ ਵਰਣਨ ਨਹੀਂ ਹੈ। ਹਾਂ, ਕੜਾਹ ਪ੍ਰਸ਼ਾਦ ਦੀ ਦੇਗ ਦੀ ਅਰਦਾਸ ਕੀਤੀ ਜਾ ਸਕਦੀ ਹੈ ਤੇ ਕਈ ਸੱਜਣ ਇਸ ਜੋ ਅਖੰਡ ਪਾਠ ਸਾਹਿਬ ਜੀ ਦੇ ਦੂਜੇ ਦਿਨ ਕੜਾਹ ਪ੍ਰਸ਼ਾਦ ਦੀ ਦੇਗ ਦੀ ਅਰਦਾਸ ਕੀਤੀ ਜਾਂਦੀ ਹੈ, ਇਸ ਨੂੰ ਮੱਧ ਦੀ ਅਰਦਾਸ ਆਖ ਦਿੰਦੇ ਨੇ। ਸੋ ਜਦੋਂ ਇਹ ਦੂਜੇ ਦਿਨ ਕੜਾਹ ਪ੍ਰਸ਼ਾਦ ਦੀ ਦੇਗ ਦੀ ਅਰਦਾਸ ਕੀਤੀ ਜਾਂਦੀ ਹੈ ਤੇ ਇਸ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਦੀ ਅਰਦਾਸ ਕਿਹਾ ਜਾਵੇ, ਨਾ ਕਿ ਇਸ ਨੂੰ ਮੱਧ ਦੀ ਅਰਦਾਸ ਬੋਲਿਆ ਜਾਵੇ। ਸੰਗਤ ਦਾ ਆਣਾ ਜਾਣਾ guru ਦੇ ਹਜ਼ੂਰੀ ਵਿੱਚ ਬਣਿਆ ਰਹਿੰਦਾ ਹੈ। ਸੋ ਦੂਜੇ ਦਿਨ ਵੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਗੁਰੂ ਸਾਹਿਬ ਅੱਗੇ ਭੇਟਾ ਕਰ ਸਕਦੇ ਹਾਂ, ਅਰਦਾਸ ਬੇਨਤੀ ਕਰ ਸਕਦੇ ਹਾਂ। ਇਹ ਗੱਲ ਪਰਿਵਾਰ ਨੂੰ ਸਪਸ਼ਟ ਕਰ ਦੇਣੀ ਚਾਹੀਦੀ ਹੈ ਕਿ ਅਸੀਂ ਜੋ ਅਰਦਾਸ ਕਰ ਰਹੇ ਹਾਂ ਇਹ ਦੂਜੇ ਦਿਨ ਦੀ ਕੜਾਹ ਪ੍ਰਸ਼ਾਦ ਦੀ ਦੇਗ ਦੀ ਅਰਦਾਸ ਹੈ ਤੇ ਸੁਖ ਸ਼ਾਂਤੀ ਦੀ ਅਰਦਾਸ ਹੈ, ਇਹ ਮੱਧ ਦੀ ਅਰਦਾਸ ਨਹੀਂ। ਕੜਾਹ ਪ੍ਰਸ਼ਾਦ ਦੀ ਦੇਗ ਦੀ ਜਦੋਂ ਵੀ ਜ਼ਰੂਰਤ ਹੋਵੇ, ਸਵੇਰੇ, ਸ਼ਾਮੀ, ਰਾਤੀ, ਜਦੋਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਦੀ ਜ਼ਰੂਰਤ ਹੋਵੇ ਉਸ ਸਮੇਂ ਹੀ ਅਰਦਾਸ ਕੀਤੀ ਜਾ ਸਕਦੀ ਹੈ।
ਸੋ ਲੋੜ ਹੈ ਮੱਧ ਸ਼ਬਦ ਦੇ ਅਰਥਾਂ ਨੂੰ ਸਮਝਣ ਦੀ। ਮੱਧ ਸ਼ਬਦ ਦਾ ਅਰਥ ਹੈ ਵਿਚਕਾਰ, ਵਿੱਚ ਜਾਂ ਮੱਧਮ ਜਾਂ ਵਰਤਮਾਨ। ਇਸ ਸ਼ਬਦ ਦੇ ਇਹ ਚਾਰ ਰੂਪ Gurbani ਵਿੱਚ ਆਉਂਦੇ ਨੇ। ਜੇ ਮੱਧ ਸ਼ਬਦ ਤੇ ਹੀ ਅਰਦਾਸ ਕਰਨ ਦਾ ਵਿਧਾਨ ਹੁੰਦਾ ਤਾਂ guru granth sahib ji ਦੇ ਵਿੱਚ ਹੋਰ ਵੀ ਬਹੁਤੀ ਥਾਈਂ ਮੱਧ ਸ਼ਬਦ ਆਇਆ ਹੈ, ਤੇ ਫਿਰ ਉੱਥੇ ਅਰਦਾਸ ਕਿਉਂ ਨਹੀਂ ਕੀਤੀ ਜਾਂਦੀ? ਅਸੀਂ ਅਰਦਾਸ ਕਰਦੇ ਹਾਂ ਕਿ ਸ੍ਰੀ ਅਖੰਡ ਪਾਠ ਸਾਹਿਬ ਨਿਰਵਿਘਨਤਾ ਸਹਿਤ ਸੰਪੂਰਨ ਹੋਵੇ, ਤੇ ਫਿਰ ਇਸ ਤੇ ਸਾਨੂੰ ਵਿਸ਼ਵਾਸ ਵੀ ਰੱਖਣਾ ਚਾਹੀਦਾ ਹੈ। ਪਾਠ ਸਾਹਿਬ ਜੀ ਦੇ ਦੂਜੇ ਦਿਨ ਜਦੋਂ ਪਾਠ ਸੱਤ ਸੌ ਪੰਜ ਅੰਗ ਤੇ ਪਹੁੰਚਦਾ ਹੈ ਤੇ ਪਰਿਵਾਰ ਵਿੱਚ ਪਾਠੀ ਚੁਕੰਨੇ ਹੋ ਜਾਂਦੇ ਨੇ, ਪਰਿਵਾਰ ਵਾਲੇ ਚੁਕੰਨੇ ਹੋ ਜਾਂਦੇ ਨੇ, ਮੱਧ ਦੀ ਅਰਦਾਸ ਲਈ ਦੌੜ ਭੱਜ ਸ਼ੁਰੂ ਹੋ ਜਾਂਦੀ ਹੈ। ਜੇ ਪਾਠ ਸੱਤ ਸੌ ਪੰਜ ਅੰਗ ਤੋਂ ਪਿੱਛੇ ਹੈ ਤਾਂ ਤੇਜ਼ ਕਰਨ ਨੂੰ ਕਿਹਾ ਜਾਂਦਾ ਹੈ, ਜੇ ਪਾਠ ਐਡਵਾਂਸ ਹੈ ਤਾਂ ਹੌਲੀ ਹੌਲੀ ਕਰਨ ਨੂੰ ਕਿਹਾ ਜਾਂਦਾ ਹੈ, ਜਾਂ ਹਾਲੇ ਕੋਈ ਰਿਸ਼ਤੇਦਾਰ ਨਹੀਂ ਆਇਆ ਜਾਂ ਪਰਿਵਾਰ ਵਾਲੇ ਨਹੀਂ ਆਏ ਤਾਂ ਪਾਠ ਨੂੰ ਹੌਲੀ ਹੌਲੀ ਕਰਨ ਨੂੰ ਕਿਹਾ ਜਾਂਦਾ ਹੈ। ਪਰ ਅਸੀਂ ਸੁਣਦੇ ਹਾਂ, ਸਮਝਦੇ ਹਾਂ ਕਿ ਜੋ ਅਖੰਡ ਪਾਠ ਸਾਹਿਬ ਹੈ ਉਹ ਇੱਕ ਰਸ, ਇੱਕ ਤਾਰ, ਇੱਕ ਲੈਅ ਦੇ ਵਿੱਚ ਚੱਲਦਾ ਰਹਿੰਦਾ ਹੈ ਬਿਨਾਂ ਰੁਕੇ। ਸਿੱਖ rehat maryada ਅਨੁਸਾਰ ਅਖੰਡ ਪਾਠ ਲਗਾਤਾਰ ਬਿਨਾਂ ਰੁਕੇ ਕੀਤਾ ਜਾਂਦਾ ਹੈ। ਤੇ ਫਿਰ ਸੱਤ ਸੌ ਪੰਜ ਅੰਗ ਤੇ ਆ ਕੇ ਕਿਉਂ ਰੁਕਿਆ ਜਾਂਦਾ ਹੈ, ਕਿਉਂ ਵਿਸਰਾਮ ਲਗਾਇਆ ਜਾਂਦਾ ਹੈ, ਕਿਉਂ ਅਰਦਾਸ ਕੀਤੀ ਜਾਂਦੀ ਹੈ ਵਿੱਚ ਖਲੋ ਕੇ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਧ ਦੇ ਨਾਲ ਮੱਧ ਦੇ ਨਾਲ ਕੋਈ ਸੰਬੰਧ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗ ਹਨ, ਤੇ ਜੇ ਮੱਧ ਬਣਦਾ ਵੀ ਹੈ, ਅੱਧਾ ਪਾਠ ਹੁੰਦਾ ਵੀ ਹੈ, ਤੇ ਉਹ ਸੱਤ ਸੌ ਪੰਦਰਾਂ ਤੇ ਬਣਦਾ ਹੈ। ਪਰ ਜੋ ਮੱਧ ਦੀ ਅਰਦਾਸ ਕੀਤੀ ਜਾਂਦੀ ਹੈ ਸੱਤ ਸੌ ਪੰਜ ਅੰਗ ਤੇ ਕੀਤੀ ਜਾਂਦੀ ਹੈ, ਜਿਸ ਵਿੱਚ ਸ਼ਬਦ ਪੜ੍ਹਿਆ ਜਾਂਦਾ ਹੈ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਵਰ ਹੈ। ਇਸ ਮੱਧ ਸ਼ਬਦ ਨੂੰ ਲੈ ਕੇ ਅਰਦਾਸ ਕੀਤੀ ਜਾਂਦੀ ਹੈ, ਜਿਸ ਦਾ ਮੱਧ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੋਈ ਮਤਲਬ ਨਹੀਂ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਇਸ ਸ਼ਬਦ ਦਾ ਅਰਥ ਹੈ ਕਿ ਉਹ ਪਰਮਾਤਮਾ, ਪਰਿਪੂਰਨ ਪਰਮਾਤਮਾ ਆਦਿ ਤੋਂ ਲੈ ਕੇ ਜਦੋਂ ਸ੍ਰਿਸ਼ਟੀ ਬਣੀ ਉਦੋਂ ਤੋਂ ਉਦੋਂ ਵੀ ਪੂਰਾ ਸੀ, ਮੱਧ ਪੂਰਨ, ਹੁਣ ਵਰਤਮਾਨ ਕਾਲ ਦੇ ਵਿੱਚ ਵੀ ਉਹ ਪੂਰਾ ਹੈ, ਅੰਤ ਪੂਰਨ ਤੇ ਅੰਤ ਵਿੱਚ ਵੀ ਉਹ ਪਰਿਪੂਰਨ ਪਰਮਾਤਮਾ ਪੂਰਾ ਹੀ ਹੈ। ਤੇ ਇਸ ਭਾਵ ਦੀ ਜੋ ਪੰਕਤੀਆਂ ਨੇ, ਤੁਕਾਂ ਨੇ, ਹੋਰ ਵੀ ਬਹੁਤੀ ਥਾਈਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸੁਭਾਇਮਾਨ ਨੇ, ਤੇ ਫਿਰ ਉੱਥੇ ਉੱਥੇ ਮੱਧ ਕਿਉਂ ਨਹੀਂ ਲਗਾਇਆ ਜਾਂਦਾ, ਅਰਦਾਸ ਕਿਉਂ ਨਹੀਂ ਕੀਤੀ ਜਾਂਦੀ? ਮੱਧ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਹੋਰ ਵੀ ਅਨੇਕਾਂ ਹੀ ਅੰਗਾਂ ਤੇ ਸਾਨੂੰ ਵੇਖਣ ਨੂੰ ਮਿਲਦਾ ਹੈ। Gurbani ਵਿੱਚ ਕਈ ਥਾਈਂ ਸਾਨੂੰ ਦਰਸ਼ਨ ਹੁੰਦੇ ਨੇ। ਪਵਿੱਤਰ ਪਾਵਨ ਅੰਗ ਸੱਤ ਸੌ ਪੰਜ, ਪੰਜ ਸੌ ਅਠਤਾਲੀ, ਇੱਕ ਸੌ ਇੱਕ, ਇੱਕ ਹਜ਼ਾਰ ਇੱਕ, ਚਾਰ ਸੌ ਅਠਾਵਨ, ਤਿੰਨ ਸੌ ਚੁਤਾਲੀ, ਨੌ ਸੌ ਅਠਾਸੀ, ਛੇ ਸੌ ਸੋਲਾਂ, ਇੱਕ ਹਜ਼ਾਰ ਪਚਾਸੀ, ਦਸ, ਦੋ ਸੌ ਪੰਜਾਹ, ਸੱਤ ਸੌ ਚੁਰਾਸੀ, ਇੱਕ ਸੌ ਦੋ, ਇੱਕ ਹਜ਼ਾਰ ਬਿਆਸੀ, ਬਾਰਾਂ ਸੌ ਪੰਦਰਾਂ ਤੇ ਚਾਰ ਸੌ ਚੌਵਨ, ਸੱਤ ਸੌ ਸੱਠ, ਇੱਕ ਹਜ਼ਾਰ ਅੱਸੀ, ਪੰਜ ਸੌ ਤੇਈ, ਦੋ ਸੌ ਚਾਲੀ, ਅੱਠ ਸੌ ਪੱਚੀ। ਇਹਨਾਂ ਪਵਿੱਤਰ ਅੰਗਾਂ ਤੇ ਵੀ ਮੱਧ ਸ਼ਬਦ ਸਾਨੂੰ ਮਿਲਦਾ ਹੈ। ਤੇ ਫਿਰ ਇੱਥੇ ਇੱਥੇ ਮੱਧ ਦੀ ਅਰਦਾਸ ਕਿਉਂ ਨਹੀਂ ਕੀਤੀ ਜਾਂਦੀ? ਇਹ ਜਿੰਨੇ ਵੀ ਸ਼ਬਦ ਨੇ ਇਹਨਾਂ ਵਿੱਚ ਉਸ ਪਰਮਾਤਮਾ ਦੀ, ਪਰਿਪੂਰਨ ਪਰਮਾਤਮਾ ਦੀ ਗੱਲ ਕੀਤੀ ਗਈ ਹੈ ਕਿ ਉਹ ਪਰਮਾਤਮਾ ਆਦਿ ਤੋਂ ਲੈ ਕੇ ਪੂਰਾ ਹੈ, ਮੱਧ ਵਿੱਚ ਵੀ ਪੂਰਾ ਹੈ, ਵਰਤਮਾਨ ਕਾਲ ਦੇ ਵਿੱਚ ਵੀ ਪੂਰਾ ਹੈ ਤੇ ਅੰਤ ਵਿੱਚ ਵੀ ਉਹ ਪੂਰਾ ਰਹੇਗਾ। ਉਸ ਪਰਮਾਤਮਾ ਦੀ ਗੱਲ ਕੀਤੀ ਹੈ।
ਸੋ ਇਹਨਾਂ ਤੁਕਾਂ ਦਾ ਮੱਧ ਦੀ ਅਰਦਾਸ ਦੇ ਨਾਲ ਕੋਈ ਸੰਬੰਧ ਨਹੀਂ ਹੈ। ਚਲਦੇ ਪਾਠ ਦੇ ਵਿੱਚ ਮੱਧ ਦੀ ਅਰਦਾਸ ਕਰਨਾ ਇੱਕ ਭਾਰੀ ਮਨਮਤ ਹੈ। ਇਸੇ ਕਰਕੇ ਸਿੱਖ rehat maryada ਦੇ ਵਿੱਚ ਇਸ ਦਾ ਕੋਈ ਵੀ ਵਰਣਨ ਨਹੀਂ ਹੈ। rehat maryada ਲਾਗੂ ਹੋਣ ਨਾ ਕਰਕੇ ਹੀ ਅਨੇਕਾਂ ਹੀ ਡੇਰਿਆਂ ਦੇ ਵਿੱਚ, ਸੰਪਰਦਾਵਾਂ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਪਾਠ ਤੇ ਵਿਧੀਆਂ ਅੱਜ ਚਲਾਈ ਜਾ ਰਹੀਆਂ ਨੇ, ਜੋ ਭਾਰੀ ਕਰਮ ਕਾਂਡ ਹੈ, ਮਨਮਤ ਹੈ। ਸਿੱਖ ਕੌਮ ਦੀ ਆਪਣੀ ਇੱਕ ਪਛਾਣ ਹੈ, ਇੱਕ ਵੱਖਰਾਪਨ ਹੈ, ਇੱਕ ਵਿਧਾਨ ਹੈ। ਇਸੇ ਕਰਕੇ ਸਿੱਖ ਕੌਮ ਇੱਕ ਵੱਖਰੀ ਕੌਮ ਮੰਨੀ ਜਾਂਦੀ ਹੈ। ਸੋ ਆਸ ਹੈ ਇਹਨਾਂ ਵਿਚਾਰਾਂ ਦੇ ਨਾਲ ਆਪ ਜੀ ਸਹਿਮਤ ਹੋਵੋਗੇ। ਜੇ ਕੋਈ ਮਿੱਤਰ ਪਿਆਰਾ ਸਪਸ਼ਟੀਕਰਨ ਦੇਣਾ ਚਾਹੁੰਦਾ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋਵੇਗੀ। ਮੈਨੂੰ ਸਪਸ਼ਟ ਕੀਤਾ ਜਾਵੇ ਕਿ ਮੱਧ ਦੀ ਅਰਦਾਸ ਕਿਉਂ। ਜੇ ਕੋਈ ਵੀਰ ਸਪਸ਼ਟੀਕਰਨ ਦੇਣਾ ਚਾਹੁੰਦਾ ਹੈ ਤੇ ਮੇਰਾ ਵੀ ਇਹ ਭਰਮ ਭੁਲੇਖਾ ਦੂਰ ਕਰ ਦੇਵੇ ਕਿ ਮੱਧ ਦੀ ਅਰਦਾਸ ਜ਼ਰੂਰੀ ਹੈ, ਕਿ ਅਰਦਾਸ ਕਰਨੀ ਚਾਹੀਦੀ ਹੈ, ਨਹੀਂ ਕਰਨੀ ਚਾਹੀਦੀ ਹੈ। ਆਪ ਜੀ ਦੇ ਨਾਲ ਇਹ ਗੱਲਬਾਤ ਮੈਂ ਸ਼ੇਅਰ ਕੀਤੀ ਹੈ, ਸਾਂਝ ਕੀਤੀ ਹੈ, ਕਿਉਂਕਿ Gurbani ਦੇ ਅਨੁਸਾਰ, ਗੁਰਮਤਿ ਅਨੁਸਾਰ, ਸਿੱਖ rehat maryada ਅਨੁਸਾਰ ਮੱਧ ਦੀ ਅਰਦਾਸ ਕਰਨ ਦਾ ਕੋਈ ਵਿਧਾਨ ਨਹੀਂ ਹੈ। ਹਾਂ, ਦੂਜੇ ਦਿਨ ਸੰਗਤ ਦੀ ਆਵਾਜਾਈ ਚੱਲਦੀ ਚੱਲਦੀ ਰਹਿੰਦੀ ਹੈ, ਸੋ ਉਸ ਵਾਸਤੇ ਕੜਾਹ ਪ੍ਰਸਾਦ ਦੀ ਦੇਗ ਦੀ ਅਰਦਾਸ ਕੀਤੀ ਜਾ ਸਕਦੀ ਹੈ, ਉਸ ਵਿੱਚ ਕੋਈ ਮਨਾਹੀ ਨਹੀਂ। ਸੋ ਗੁਰ ਪਿਆਰਿਓ, ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ, ਲਾਈਕ, ਸ਼ੇਅਰ, ਕਮੈਂਟ ਕਰਨ ਦੀ ਕਿਰਪਾਲਤਾ ਕਰਨੀ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਜਿਸ ਦੇ ਨਾਲ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲਾਂ ਆਪ ਜੀ ਦੇ ਕੋਲ ਪਹੁੰਚੇਗੀ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।